ਆ ਵੇਖੋ, ਜਲੇਬੀਆਂ ਲੱਗੀਆਂ ਮੇਲੇ 'ਚ।
ਮੇਲੇ ਜਾਣਾ, ਜਲੇਬੀ ਖਾਣ ਜਾਣਾ।
ਕੀ ਲੈਣਾ ਮੇਲੇ 'ਚੋਂ?
ਮਾੜਾ ਜਿਹਾ।
ਆ ਵੇਖ ਲਓ, ਦੇਖੋ ਮੇਲਾ ਲੱਗੇ ਦਾ ਵਾ।
ਮੈਨੂੰ ਨਹੀਂ ਪਤਾ, ਮੈਂ ਖਿਡੌਣੇ ਲੈਣੇ ਆ।
ਖਿਡੌਣੇ ਲੈਣੇ? ਜਵਾਕ ਆ ਤੂੰ, ਖਿਡੌਣੇ ਲੈਣੇ ਆ?
ਆ ਡਰੈਸਾਂ ਲੱਗੀਆਂ ਬੱਬੂ, ਦੇਖ ਕਿੰਨੀਆਂ ਸੋਹਣੀਆਂ।
ਡਰੈਸ।
ਰੋਕ ਲੋ ਡਰੈਸਾਂ ਫਰੋਕ ਵਾਲੀਆਂ।
ਕਿਸੇ ਦੀ ਜਨਾਨੀ ਐ ਨਹੀਂ ਕਰਦੀ ਹੋਣੀ ਦੋਸਤੋ, ਇਹਨੇ ਪੂਰੇ ਰਾਹ ਐਂ ਕਰਦੀ ਜਾਣਾ ਵਾ, ਹਾਏ ਜਲੇਬੀਆਂ, ਹਾਏ ਨਿੰਬੂ ਪਾਣੀ, ਹਾਏ ਆਈਸਕ੍ਰੀਮ। Welcome back, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ Vlog ਦੇ ਵਿੱਚ। ਤਾਂ ਦੋਸਤੋ, ਅੱਜ ਆਪਾਂ ਚੱਲੇ ਹਾਂ ਲੁਧਿਆਣੇ ਨੂੰ, ਆਪਣੇ ਵਤਨਾਂ ਦੀ ਅੱਜ ਹੈਗੀ ਆ ਵਾਪਸੀ। ਸਾਰੇ ਜਣੇ ਲੱਗੇ ਆਪਣਾ weight ਤੋਲਣ ਵਾਸਤੇ। ਪ੍ਰੀਤ ਕਹਿੰਦੀ ਮੈਂ ਵੀ ਆਪਣਾ weight ਤੋਲ ਕੇ ਵੇਖਦੀ ਹਾਂ। ਮਸ਼ੀਨਾਂ ਖਰਾਬ ਕਰਦੀ ਮਾਸੀ ਦੀ ਕਿਤੇ। ਚੱਪਲ ਲਾਹ ਕੇ ਤੋਲਦੀ ਪਈ ਹੈ। ਕਿੰਨਾ weight ਆਇਆ ਇਹਦਾ? 40 ਕਿਲੋ? ਉਹ 70 ਕਿਲੋ।
ਕੱਲ ਕਿੰਨਾ ਘੱਟ ਸੀਗਾ।
70 ਕਿਲੋ weight ਆ ਤੇਰਾ।
2 ਕਿਲੋ ਵੱਧ ਗਿਆ ਕੱਲ ਕੱਲ ਚ ਗੋਲ ਗੱਪੇ ਖਾ ਕੇ।
ਇੰਨੇ ਭਟੂਰੇ ਖਾਨੀ ਆ, ਗੋਲ ਗੱਪੇ ਖਾਨੀ ਆ ਤੇ ਵਧਣਾ ਹੀ ਆ।
ਯਾਰ, ਗੋਲ ਗੱਪੇ ਖਾ, ਭਟੂਰੇ ਖਾ ਕੇ ਕੋਈ weight ਥੋੜਾ ਨਾ ਵਧਦਾ ਵਾ।
ਹੋਰ ਕੀ ਹੁੰਦਾ?
ਬਸ ਕੱਪੜੇ ਹੀ ਟਾਈਟ ਹੁੰਦੇ ਆ।
ਅੱਛਾ, ਦੇਖ ਲਓ ਬਈ, ਕੱਪੜੇ ਟਾਈਟ ਹੁੰਦੇ ਆ, ਕਹਿੰਦੀ ਭਾਰ ਨਹੀਂ ਵਧਦਾ ਭਟੂਰਿਆਂ ਦੇ ਨਾਲ, ਸਿਰਫ ਕੱਪੜੇ ਟਾਈਟ
ਟਾਈਟ ਹੁੰਦੇ ਆ। ਮੇਰਾ ਦੇਖੋ।
ਚਲੋ ਪੀਹੂ, ਹੁਣ ਸਾਰੇ ਬਾਰੀ ਬਾਰੀ ਸਰ ਤੋਲ ਰਹੇ ਆ ਭਾਰ ਆਪਣਾ। ਪੀਹੂ ਦਾ ਕਿੰਨਾ weight ਆ? ਪੀਹੂ ਦਾ weight 40 ਕਿਲੋ ਦਾ। ਪੀਹੂ 35 ਕਿਲੋ ਤੇਰਾ, 35 ਕਿਲੋ।
35 ਕਿਲੋ ਸੀਗਾ।
ਇਹਦਾ ਹੁਣ ਅੱਜ ਵੀ 35 ਹੋਈ ਆ।
ਮੇਰਾ ਕਿੱਦਾਂ ਵੱਧ ਗਿਆ 2 ਕਿਲੋ?
ਤੂੰ ਖਾਨੀ ਜ਼ਿਆਦਾ ਵਾ। ਘਰੋਂ ਵੀ ਭਾਰ ਤੋਲ ਕੇ ਆਂਦੇ ਕਿ ਪਿੰਡ ਜਾ ਕੇ ਕਿੰਨਾ ਭਾਰ ਵਧਦਾ ਸਾਡਾ, ਫਿਰ ਤੂੰ ਘਰ ਤੋਲ ਕੇ ਚੱਲਿਆ ਕਰ।
ਵੱਧ ਗਿਆ ਯਾਰ weight ਮੇਰਾ।
ਹੁਣ ਮਸ਼ੀਨ ਖਰਾਬ ਕਰਕੇ ਜਾਣੀ ਆ ਤੂੰ। ਪ੍ਰੀਤ ਨੇ ਆਹ ਟਰੈਕਟਰ ਤੇ ਜਾਣਾ ਮੈਂ ਬੈਠ ਕੇ।
ਤੇ ਮੈਂ ਆ ਜਾਊਂਗੀ।
ਹਾਂ, ਆ ਜਾਣਾ, ਬੈਠ ਟਰੈਕਟਰ ਦੇ ਵਿੱਚ। ਚੱਲ ਬਾਏ ਮੇਰਾ ਪੁੱਤ, ਚੱਲੇ ਮਾਮੂ।
ਕਾਲੀ ਪਾ ਲਾ ਫਿਰ।
ਚੱਲੇ ਮਾਮੂ।
ਲੱਗਦੀ ਪਈ ਹੈ ਨਾ।
ਚਲੋ ਗਾਇਸ, ਚੱਲੀਏ ਲੁਧਿਆਣੇ ਨੂੰ ਤੇ ਮਾਸੀ ਉਹਨਾਂ ਤੋਂ ਲਈਏ ਅਲਵਿਦਾ, ਦੋ ਅਲਵਿਦਾ। ਧਿਆਨ ਰੱਖਿਓ ਆਪਣਾ, ਅੱਛਾ? ਹਾਂ, ਧਿਆਨ ਨਾਲ ਦਵਾਈ ਦਵੂਈ ਖਾਇਓ, ਧਿਆਨ ਰੱਖਿਓ ਆਪਣਾ, ਅੱਛਾ? ਹਾਂ, ਮਨ ਨਹੀਂ ਭਰਨਾ ਹੈਗਾ, ਕਿਉਂ ਮਨ ਭਰਦੇ ਹੋ? ਹਾਂ, ਆਪਣਾ ਧਿਆਨ ਰੱਖਣਾ, ਮਨ ਨਹੀਂ ਭਰਨਾ। ਦਵਾਈ ਦਵੂਈ ਧਿਆਨ ਨਾਲ ਖਾਓ, ਹੋ ਜਾਣਾ ਠੀਕ ਤੁਸੀਂ ਬਿਲਕੁਲ। ਚੰਗਾ ਪੁੱਤ, ਮਾਰਿਓ ਗੇੜਾ ਲੁਧਿਆਣੇ।
ਬਾਏ।
ਬਾਏ ਕਰਦੇ। ਇਹ ਏਦਾਂ ਹੀ ਸੜਿਆ ਭਗਤੀ ਰਹਿੰਦਾ ਹੈ।
ਉਹ ਕਹਿੰਦੀ ਮੈਨੂੰ ਭਾਲੋ ਵਿੱਚ, ਉਹ ਦੇਖੋ, ਉਹ ਦੇਖ।
ਆ ਜਾ, ਆ ਜਾ।
ਹਨਾ।
ਆ ਗਈ ਆ।
ਆ ਗਈ, ਚੱਲੀਏ ਆਪਾਂ। ਲੈ।
ਝੂਟਾ ਹੀ ਲੈਣਾ।
ਲੋ ਵੀ ਮਿੱਤਰੋ, ਮਾਸੀ ਹੋਣਾਂ ਤੋਂ ਅਲਵਿਦਾ ਲੈ ਲਈ ਆ ਤੇ ਨਿਕਲ ਪਏ ਆਪਾਂ ਲੁਧਿਆਣੇ ਨੂੰ ਜਾਣਾ। ਆਪਾਂ ਪਹਿਲਾਂ ਕੱਲ ਦਾ ਪਲਾਨ ਸੀਗਾ ਸਾਡਾ ਕਿ ਅਸੀਂ ਕੱਲ ਵਾਪਸ ਚੱਲ ਜਾਂਗੇ, ਬਟ ਕੱਲ ਫਿਰ ਤਾਂ ਨਹੀਂ ਗਏ ਹੈਗੇ ਕਿਉਂਕਿ ਪ੍ਰੀਤ ਦੀ ਤਬੀਅਤ ਠੀਕ ਨਹੀਂ ਸੀਗੀ, ਲੂਜ਼ ਮੋਸ਼ਨ ਲੱਗ ਗਏ ਸੀਗੇ ਕੁੜੀ ਨੂੰ। ਹੁਣ ਕਿੱਦਾਂ ਵਾ? ਹੁੰਦਾ ਤਾਂ ਨਹੀਂ ਢਿੱਡ 'ਚ ਗੜੂੰ ਗੜੂੰ?
ਥੋੜਾ ਥੋੜਾ।
ਕੰਟਰੋਲ ਕੀਤਾ ਵਾ।
ਆ ਲੋਕੀ ਖਰੀਦਣ ਨਿਕਲੇ।
ਆ ਵੇਖੋ, ਜਲੇਬੀਆਂ ਲੱਗੀਆਂ ਮੇਲੇ 'ਚ।
ਮੇਲੇ ਜਾਣਾ, ਜਲੇਬੀ ਖਾਣ ਜਾਣਾ।
ਇਹ ਕੁਛ ਲਈਏ ਮੇਲੇ ਚ, ਲਈਏ ਕੁਛ।
ਲੈ ਲਓ ਮੰਮੀ, ਰੋਕ ਲਓ
ਕੀ ਲੈਣਾ ਮੇਲੇ 'ਚੋਂ ਤੁਸੀਂ?
ਉਹ
ਮਾੜਾ ਜਿਹਾ।
ਆ ਵੇਖ ਲਓ ਦੋਸਤੋ, ਮੇਲਾ ਲੱਗੇ ਦਾ ਵਾ।
ਡੋਂਗੇ ਡਾਂਗੇ
ਰੋਕੋ, ਮੈਨੂੰ ਨਹੀਂ ਪਤਾ, ਮੈਂ ਖਿਡੌਣੇ ਲੈਣੇ ਆ।
ਖਿਲੋਣੇ ਲੈਣੇ? ਜਵਾਕ ਆ ਤੂੰ, ਖਿਲੋਣੇ ਲੈਣੇ ਆ?
ਰੋਕੋ, ਆ ਕੋਟ ਕਿੰਨੇ ਸੋਹਣੇ ਸੋਹਣੇ ਆ।
ਆਏ ਤਾਂ ਕੋਈ
ਆ ਲੈ ਲਾ ਬੇਲ ਮਛਲੀ, ਮਛਲੀ ਲੈ ਲਾ ਮਛਲੀ।
ਰੋਕੋ, ਮੈਨੂੰ ਨਹੀਂ ਪਤਾ, ਮੈਂ ਲੈਣਾ।
ਕੀ ਕਰਨਾ ਯਾਰ ਤੂੰ ਕਾਕੇ?
ਆਪ ਫੇਰ
ਰੋਕੋ ਤਾਂ ਸਹੀ, ਨਿਸ਼ਾਨੀ ਹੁੰਦੀ ਆ।
ਆ ਡੱਬੇ ਡੁੱਬੇ ਕੁਛ ਦੇਖੋ।
ਦੱਸ, ਹੱਦ ਕਰਦੀ ਆ।
ਰੋਕੋ, ਮੰਮੀ ਵੀ ਕਹਿ ਰਹੇ ਆ।
ਫਿਰ ਸਾਈਡ ਤੇ ਰੋਕੂੰਗਾ ਜਾਂ ਉਰੇ ਵਿਚਾਲੇ ਰੋਕ ਲਵਾਂ ਮੈਂ? ਹੈਂ, ਦੱਸੋ ਦੋਸਤੋ, ਆਹ ਹਾਲ ਕਰਦੀ ਆ।
ਇੱਥੇ ਕੋਈ ਰੇੜੀ ਵੀ ਨਹੀਂ ਉਹੋ ਜੀ। ਇੱਥੇ ਰੋਕ ਲਾ, ਪਿੱਛੇ ਉਹਦੇ ਕੋਈ ਕਾਂਟੇ ਕੂੰਟੇ ਲੱਗੇ ਦੇ ਆ, ਕਿਤੇ ਵੀ ਨਹੀਂ ਰੋਕਦੇ।
ਹਾਂ, ਆਹ ਡਰਾਮਾ ਕਰਦੀ ਆ ਇਹ, ਇਹਨੂੰ ਤਾਂ ਕੁਝ ਲੱਭ ਜੇ ਸਹੀ।
ਜਲੇਬੀਆਂ ਭਾਈ।
ਉਹ ਜਲੇਬੀਆਂ, ਓਏ ਜਲੇਬੀਆਂ, ਓਏ ਜਲੇਬੀ
ਤੇਰੀ ਗੱਡੀ ਚੋਂ ਬਾਜ ਜਾਣੀ ਹੈ ਬਾਹਰ।
ਨਿਕਲ ਗਈਆਂ ਜਲੇਬੀਆਂ ਬਾਹਰ।
ਮੰਮੀ ਬੜਾ ਸਤਾਉਂਦੇ ਆ, ਮੈਨੂੰ ਕੁਛ ਨਹੀਂ ਪਤਾ।
ਜਾਲੀ ਜਿਹਾ ਸਮਾਨ ਹੁੰਦਾ ਮੇਲਿਆਂ ਦੇ ਵਿੱਚ, ਤੈਨੂੰ ਪਤਾ ਹੀ ਆ।
ਦੇਖੀ ਨੀ ਤੁਸੀਂ ਅੰਗਰੇਜ਼ਣੀ ਤੇ ਪੈਦਲ ਤੁਰੀ ਜਾਂਦੀ ਹੈ।
ਤੇ ਮੇਰੀ ਅੰਗਰੇਜ਼ਣੀ ਹੈ ਤਾਂ ਹੈਗੀ ਆ ਇਹ। ਦੱਸੋ, ਇਹ ਅੰਗਰੇਜ਼ਣੀ ਨਹੀਂ ਗੀ ਮੇਰੀ?
ਹੈ ਤੇ ਅੰਗਰੇਜ਼ਣੀ ਹੈ।
ਫੇਰ ਹੋਰ ਅੰਗਰੇਜ਼ਣੀ ਕਿਹੜੀ ਚਾਹੀਦੀ ਆ ਸਾਨੂੰ?
ਆ ਵੇਖ, ਜਨਾਨੀਆਂ ਉੱਥੇ ਹੀ ਜਾ ਰਹੀਆਂ।
ਜਾਣ ਕੇ ਮਸਕੇ ਨਾ ਮਾਰੋ, ਹੁਣ ਉੱਥੋਂ ਲੰਘ ਆਏ ਹੋ ਤੇ ਹੁਣ ਤੁਸੀਂ ਮਸਕੇ ਮਾਰਨ ਲੱਗ ਪਏ।
ਹਾਂ, ਹੋਰ ਇਹ ਮੇਰੀ ਅੰਗਰੇਜ਼ਣੀ ਦੇਖੋ, ਮੇਰੀ ਅੰਗਰੇਜ਼ਣੀ।
ਮੈਂ ਕਾਲੀ ਠੀਕ ਆ। ਆ ਡਰੈਸਾਂ ਲੱਗੀਆਂ ਬੱਬੂ, ਦੇਖ ਕਿੰਨੀਆਂ ਸੋਹਣੀਆਂ।
ਲੈ ਡਰੈਸ।
ਰੋਕ ਲੋ ਡਰੈਸਾਂ ਫਰੋਕ ਵਾਲੀਆਂ।
ਕਿਸੇ ਦੀ ਜਨਾਨੀ ਐ ਨਹੀਂ ਕਰਦੀ ਹੋਣੀ ਦੋਸਤੋ, ਇਹਨੇ ਪੂਰੇ ਰਾਹ ਐਂ ਕਰਦੀ ਜਾਣਾ ਵਾ। ਹਾਏ ਜਲੇਬੀਆਂ, ਹਾਏ ਨਿੰਬੂ ਪਾਣੀ, ਹਾਏ ਆਈਸਕ੍ਰੀਮ, ਹਾਏ ਡਰੈਸਾਂ, ਹਾਏ ਕੱਪੜੇ। ਰਾਸਤੇ 'ਚ 100 ਦੁਕਾਨ ਆਉਂਦੀ ਆ।
ਨਹੀਂ ਸੁਣਦੇ ਕਿੰਨੀ ਕੋ ਮੇਰੀ, ਜੇ ਸੁਣੋ ਖਾ
ਤੇ ਮੈਂ ਐ ਰੋਕਣ ਲੱਗ ਪਿਆ, ਫਿਰ ਤੇ ਆਪਾਂ ਮੈਂ ਕਹਿੰਦਾ 5 ਦਿਨਾਂ 'ਚ ਨਹੀਂ ਪਹੁੰਚਣਾ ਹੈਗਾ ਲੁਧਿਆਣੇ ਤੱਕ। ਜੇ ਤੇਰੇ ਕਹਿਣ ਤੇ ਚੱਲਣ ਲੱਗ ਪਿਆ ਨਾ, ਤੇ ਹਫ਼ਤੇ ਬਾਅਦ ਪਹੁੰਚਾਂਗੇ ਲੁਧਿਆਣੇ।
ਦਿੱਤੇ ਨਾ ਮਾਸੀ ਨੇ ਭਟੂਰਾ
ਲੈ ਦਿੰਦੇ ਤੇ ਕੀ ਹੋ ਗਿਆ ਸੀ? ਕੁਛ ਹੋ ਗਿਆ ਸੀ?
ਕਾਕੇ, ਲਾਲਚ ਨਾ ਕਰਿਆ ਕਰ, ਲਾਲਚ ਬੰਦੇ ਦੀ ਨਾ ਬੁੱਧੀ ਭ੍ਰਿਸ਼ਟ ਕਰ ਦਿੰਦਾ ਵਾ।
ਸੂਟ ਦਾ ਹੀ ਲਾਲਚ ਕਰਦੀ ਆ, ਹੋਰ ਕਾਹਦਾ ਲਾਲਚ ਕਰਦੀ ਆ?
ਜਲੇਬੀਆਂ ਦਾ ਵੀ ਕਰਦੀ ਆ, ਖਾਣ ਪੀਣ ਦਾ ਵੀ ਕਰਦੀ ਆ।
ਉਹ ਤਾਂ ਮੈਨੂੰ ਬਹੁਤ ਖਵਾਉਂਦੇ ਹੋ ਤੁਸੀਂ।
ਜੇ ਮੈਂ ਕਹਿੰਦਾ ਬਿਨਾਂ ਖਵਾਏ ਤੂੰ ਮੈਂ 7-8 ਕਿਲੋ ਭਾਰ ਵਧਾ ਲਿਆ ਵਾ ਹੈਂ, ਤੇ ਜੇ ਖਵਾਵਾਂ ਫੇਰ ਪਤਾ ਨਹੀਂ ਤੂੰ ਕਿੰਨਾ ਵਧਾ ਲਵੇਂ। ਕਿੰਨਾ 62 ਕਿਲੋ ਭਾਰ ਸੀਗਾ, ਉਰੇ ਆ ਕੇ ਤੋਲਿਆ 70 ਕਿਲੋ ਭਾਰ ਹੋ ਗਿਆ ਦੋਸਤੋ, 72 ਕਿਲੋ ਇਹਦਾ। ਨਿਕਲ ਪਿਆ ਦੀਨਾ ਨਗਰ ਤੋਂ, ਗੁਰਦਾਸਪੁਰ ਪਹੁੰਚਣ ਵਾਲੇ ਆ ਬਸ।
ਇਹਨਾਂ ਨੇ ਗਾਇਜ਼ ਮੈਨੂੰ ਸੂਟ ਲੈ ਕੇ ਨੀ ਦਿੱਤਾ।
ਕੱਲ ਦਾ ਸੂਟ ਦਾ ਹੀ ਰੋਣਾ ਪਿਆ ਵਾ ਇਹਨੂੰ। ਦਵਾਂਗੇ।
ਉਹਨਾਂ ਸੀ ਮੇਰੇ ਅੱਖਾਂ ਮੂਹਰੇ ਘੁੰਮੀ ਜਾਂਦਾ।
ਅੱਖਾਂ ਮੂਹਰੇ ਘੁੰਮੇ, ਅੱਖਾਂ ਮੂਹਰੇ ਸੂਟ ਹੀ ਘੁੰਮਦੇ ਆ ਤੇਰੇ। ਹੈਂ, ਧਰੂ ਤਾਰਿਆ ਜੇ ਆ, ਹੋਰ ਕੁਛ ਨਹੀਂ ਘੁੰਮਦਾ।
ਕੀ ਆ?
ਖਾਇਆ ਪੀਆ ਘੱਟ ਕਰਨਾ, ਉਹ ਪੈਸੇ ਦਾ ਸੂਟ ਲੈ ਲਿਆ ਕਰ। ਤਦ ਤਾਂ ਕਹਿੰਦੀ ਆ ਬਾਊ, ਮੈਂ ਤਾਂ ਭਟੂਰਾ ਹਵੇਲੀ ਤੋਂ ਹੀ ਖਾਣਾ ਵਾ, ਹੋਰ ਨਹੀਂ ਕਿਤੋਂ ਖਾਣਾ, ਮੈਂ ਭਟੂਰਾ ਹਵੇਲੀ ਤੋਂ ਹੀ ਖਾਊਂਗਾ।
ਸਵਾਦ ਹੁੰਦਾ, ਇੰਨਾ ਬਿੱਗ ਹੁੰਦਾ ਵਾ, ਟੰਮੀ ਭਰ ਜਾਂਦੀ ਆ ਉਹਦੇ ਨਾਲ।
ਹਾਂ, ਆਪਣੇ ਢਿੱਡ ਜਿੱਡਾ ਤਾਂ ਭਟੂਰਾ ਖਾਂਦੀ ਆ। ਜਿੱਡਾ ਢਿੱਡ ਆ, ਓਡਾ ਹੀ ਭਟੂਰਾ ਖਾਂਦੀ ਆ।
ਕੀ ਆ?
ਮਾਂ ਛੋਟਾ ਭਟੂਰਾ ਨਹੀਂ ਕਹਿੰਦੀ ਖਾਣਾ, ਹਵੇਲੀ ਤੋਂ ਹੀ ਖਾਣਾ ਭਟੂਰਾ।
ਢਿੱਡ ਦੇ ਸਾਈਜ਼ ਨਾ ਤਾਂ ਹੀ ਟੰਮੀ ਭਰੂਗੀ ਨਾ, ਉਹਦੀ ਟੰਮੀ ਓਡੇ ਭਟੂਰਾ।
ਓਡਾ ਹੀ ਭਟੂਰਾ।
ਟੰਮੀ ਭਰ ਜਾਂਦੀ ਹੈ।
ਹਾਂ।
ਕਹਿੰਦੇ ਨਾ ਜਿੰਨਾ ਪੇਟ ਉਨਾ ਹੀ ਭਟੂਰਾ, ਭਟੂਰਾ ਲੈ ਛੋਟਾ ਹੈ।
ਹਾਂ, ਇਹਦਾ ਢਿੱਡ ਭਟੂਰੇ ਤੋਂ ਵੀ ਵੱਡਾ ਹੈ। ਕੱਲ ਕਹਿੰਦੀ ਮੈਂ ਟੈਗ ਤੋੜਨ ਲੱਗੀ ਆ ਸੂਟ ਦਾ। ਭਰਾਵਾ ਮਸਾ ਫੜ ਕੇ ਬਿਠਾਈ, ਮੈਂ ਪੱਟਣ ਲੱਗੀ ਸੀ ਟੈਗ ਇਹ ਉਹਦਾ ਸੂਟ ਦਾ, ਧੱਕੇ ਨਾਲ ਫੜ ਕੇ ਬਿਠਾਈ। ਮੈਂ ਕਿਹਾ ਐਵੇਂ ਮੇਰੇ ਗੱਲ ਨਾ ਪਵਾ ਦੀ ਸੂਟ ਤੂੰ, ਅੱਗੇ ਮੇਰੇ ਇੰਨੇ ਰੁਪਈਏ ਲਵਾ ਛੱਡੇ ਮੋਟਿਆ ਜਿਹਾ ਤੂੰ।
ਉਹ ਸੋਹਣਾ ਸੀਗਾ, ਤੁਸੀਂ ਮੈਨੂੰ ਲੈ ਕੇ ਨਹੀਂ ਦਿੱਤਾ।
ਹਰ ਸੋਹਣੀ ਚੀਜ਼ ਪੁੱਤ ਸੋਹਣੀ ਨਹੀਂ ਹੁੰਦੀ ਦੇਖਣ ਚ। ਦੇਖਣ ਨੂੰ ਤੂੰ ਬੜੀ ਸੋਹਣੀ ਲੱਗਦੀ ਆ, ਪਰ ਤੂੰ ਸੋਹਣੀ ਥੋੜੀ ਨਾ ਵਾ।
ਮੈਂ ਫਿਲਟਰ ਲਾ ਕੇ ਤੇ ਬਣ ਜਾਨੀ ਆ।
ਫਿਲਟਰ ਲਾ ਕੇ ਵੀ ਨਹੀਂ ਲੱਗਦੀ ਤੂੰ ਸੋਹਣੀ।
ਕੀ ਆ?
ਅੱਜ ਫਿਰ ਵੀ ਮੌਸਮ ਥੋੜਾ ਜਿਹਾ ਠੀਕ ਆ, ਠੰਡਾ ਜਿਹਾ ਹੈ ਨਾ।
ਕੀ ਕੱਪੜੇ ਅਸੀਂ ਇੰਨੇ ਲੈ ਆਏ ਆ, ਮਾਸੀ ਵੀ ਹੈਰਾਨ, ਕੱਲੇ ਕੱਲੇ ਜਾਣੇ ਦਾ ਬੈਗ ਇੱਕ ਇੱਕ, ਮੇਰੇ ਦੋ ਬੈਗ।
ਪ੍ਰੋਗਰਾਮ, ਹਾਂ, ਪ੍ਰੋਗਰਾਮ ਅਸੀਂ ਇਹੀ ਬਣਾ ਕੇ ਆਏ ਸੀਗੇ, ਇੱਧਰੋਂ ਤੇ ਇੱਧਰੋਂ ਚੱਲ ਜਾਂਗੇ ਡਲਹੌਜੀ, ਮੈਕਲੋਡਗੰਜ, ਇੱਧਰ ਦੀ ਇੱਧਰ ਘੁੰਮ ਆਵਾਂਗੇ। ਪਰ ਫੇਰ ਅਸੀਂ ਪਲਾਨ ਕੈਂਸਲ ਕਰਤਾ, ਥੋੜਾ ਜਿਹਾ ਰਸ਼ ਜਿਹਾ ਘੱਟ ਜਾਵੇ, ਫਿਰ ਉਸ ਤੋਂ ਬਾਅਦ ਜਾਵਾਂਗੇ। ਤੂੰ ਚੰਗੀ ਮੂਹਰੇ ਬੈਠੀ ਆਂ, ਲਾਲ ਪਜਾਮਾ ਪਾ ਕੇ, ਅੱਗੇ ਰੈੱਡ ਲਾਈਟਾਂ ਹੀ ਆਈ ਜਾ ਰਹੀਆਂ ਨੇ। ਆਹੋ, ਲਾਲ ਪਜਾਮਾ ਪਾ ਕੇ ਬਹਿ ਗਈ ਆ ਮੂਹਰੇ।
ਪਰ ਮੈਨੂੰ ਗੁੱਸਾ ਚੜਿਆ ਨਾ, ਤੁਸੀਂ ਰੋਕਿਆ ਨਹੀਂ ਮੇਲੇ 'ਚ।
ਦੀਨਾ ਨਗਰ ਮੇਲਾ ਲੱਗਿਆ ਹੋਇਆ ਸੀਗਾ ਬੜਾ ਜ਼ਬਰਦਸਤ। ਪ੍ਰੀਤ ਦਾ ਧਿਆਨ ਮੇਲੇ ਦੇ ਵਿੱਚ ਹੀ ਆ, ਕਹਿੰਦੀ ਮੈਂ ਮੇਲੇ 'ਚੋਂ ਲੈਣਾ ਸੀਗਾ। ਕੀ ਲੈਣਾ ਸੀਗਾ?
ਮੈਨੂੰ ਬੁਲਾਓ ਨਾ ਹੁਣ ਤੁਸੀਂ, ਲੈ ਕੇ ਨਹੀਂ ਨਾ ਰਸਤਾ ਕੁਛ, ਰੋਕਿਆ ਹੀ ਨਹੀਂ ਗੱਡੀ ਤੇ ਮੇਲਾ ਬਾਹਰ ਹੀ ਲੱਗਾ ਸੀ, ਮੈਨੂੰ ਲੈ ਕੇ ਗਏ ਮੇਲੇ 'ਚ। ਲੋਕੀ ਕਿੱਦਾਂ ਹੱਥ 'ਚ ਹੱਥ ਪਾ ਕੇ ਆਪਣੀਆਂ ਜਨਾਨੀਆਂ ਨੂੰ ਘੁਮਾ ਰਹੇ ਸੀਗੇ, ਤੈਨੂੰ ਕਿਤੇ ਹੈ ਹੀ ਨਹੀਂ ਕੋਈ ਚਾਅ।
ਹੁਣ ਰਸਤੇ ਦੇ ਵਿੱਚ 3600 ਚੀਜ਼ਾਂ ਆਉਂਦੀਆਂ।
ਤੁਸੀਂ ਮੈਨੂੰ ਕਦੀ ਨਹੀਂ ਘੁਮਾਇਆ ਏਦਾਂ।
ਛੋਟਾ ਬੇਬੀ ਆ ਤੂੰ, ਕਿੱਧਰ ਨੂੰ ਹੱਥ 'ਚ ਹੱਥ ਪਾ ਕੇ ਘੁਮਾਉਣਾ ਵਾ? ਛੋਟਾ ਬੇਬੀ ਆ।
ਪਰ ਮੇਰੇ ਚਾਅ ਤਾਂ ਵਿੱਚ ਹੀ ਰਹਿ ਗਏ ਨਾ।
ਹਾਂ, ਕਿ ਮੈਨੂੰ ਹੱਥ 'ਚ ਹੱਥ ਪਾ ਕੇ ਘੁਮਾਓ। ਹੈ, ਹੱਥ 'ਚ ਹੱਥ ਨਹੀਂ, ਤੈਨੂੰ ਨੱਕ 'ਚ ਨੱਥ ਪਾ ਕੇ ਘੁਮਾਓ। ਤੂੰ ਟਾਂਡੇ ਪਹੁੰਚ ਕੇ ਡੀਜ਼ਲ ਪਵਾਉਂਦੇ ਆ, ਡੀਜ਼ਲ ਗੱਡੀ 'ਚ ਥੋੜਾ ਵਾ। ਇਹਨਾਂ ਦੀ ਖੁਰਾਕ ਤੋਂ ਪਹਿਲਾਂ ਗੱਡੀ ਦੀ ਖੁਰਾਕ ਜ਼ਰੂਰੀ ਆ, ਹਨਾ?
ਟਾਈਮ ਟਾਈਮ ਤੇ ਪਵਾਉਣੀ ਆ ਨਾ, ਉਹਦਾ ਫਿਰ ਆਪ ਨੂੰ ਹੀ ਧੱਕਾ ਲਾਉਣਾ ਪੈਣਾ।
ਉਹ ਤਾਂ ਪਵਾਉਣੀ ਪੈਣੀ ਆ ਟਾਈਮ ਦਾ। ਚਲੋ ਗਾਇਜ਼, ਪਵਾ ਲਈਏ ਗੱਡੀ 'ਚ ਡੀਜ਼ਲ। ਪਵਾ ਲਿਆ ਡੀਜ਼ਲ ਆਪਾਂ ਗੱਡੀ ਦੇ ਵਿੱਚ, ਤੇ ਹੁਣ ਪਾਣਾ ਪ੍ਰੀਤ 'ਚ ਡੀਜ਼ਲ। ਪ੍ਰੀਤ 'ਚ ਡੀਜ਼ਲ ਪਵਾਉਣਾ ਵਾ।
ਸਿਗਨਲ ਦੇਈ ਜਾ ਰਹੀ ਹੈ ਬੋਡੀ ਕਿ ਕੁਛ ਖਾਓ, ਕੁਛ ਖਾਓ।
ਤੇਰੀ ਬੋਡੀ ਤਾਂ ਉਦਾਂ ਹੀ ਸਿਗਨਲ ਦਿੰਦੀ ਰਹਿੰਦੀ ਆ 24 ਘੰਟੇ ਹੀ।
ਆਹ ਗੱਡੀ ਦਾ ਸਿਗਨਲ ਬੜੀ ਜਲਦੀ ਯਾਦ ਆ ਜਾਂਦਾ ਨਾ ਜਨਾਨੀਆਂ ਨੂੰ।
ਨਹੀਂ, ਰਾਤ ਨੂੰ ਵੀ ਉੱਠ ਉੱਠ ਕੇ ਤੇਰੀ ਬੋਡੀ ਸਿਗਨਲ ਦਿੰਦੀ ਹੈ ਕਿ ਭਾਈ ਕੁਝ ਖਾਣ ਦੀ ਕਮੀ ਆ, ਕੁਝ ਖਾਣ ਦੀ ਕਮੀ ਆ। ਪਰ ਰਾਤ ਨੂੰ ਸੁੱਤੀ ਵੀ ਉੱਠੂਗੀ 12-1 ਵਜੇ, ਰਸੋਈ 'ਚ ਭੱਜੂਗੀ, ਬਾਬੂ ਕੁਝ ਖਾਣ ਨੂੰ ਨਹੀਂ ਪਿਆ।
ਕੀ ਆ?
ਉਹਨੂੰ ਘਬਰਾ, ਫਿਰ ਬਹਾਨਾ ਮਾਰੂਗੀ, ਮੈਨੂੰ ਘਬਰਾਹਟ ਜੀ ਹੁੰਦੀ ਆ ਤਾਂ ਖਾਣਾ ਵਾ ਮੈਂ, ਮੂੰਹ 'ਚ ਪਾਣੀ ਆ ਰਿਹਾ ਵਾ। ਹਾਂ, ਲੂਣਾ ਲੂਣਾ।
ਹੁਣ ਦਿਲ ਕਰਦਾ ਖਾਣ ਨੂੰ ਤੇ ਕੀ ਕਰਾਂ, ਮੇਰੇ ਖੋਹ ਪੈਣ ਲੱਗ ਜਾਂਦੀ।
ਖੋਹ ਪੈਣ, ਖੋਹ ਬੜੀ ਛੇਤੀ ਪੈਂਦੀ ਹੈ ਤੇ ਢਿੱਡ 'ਚ ਕਿਤੇ। ਆਪਾਂ ਹਵੇਲੀ ਭਟੂਰੇ ਖਾਣ ਵਾਲੀ ਵੀਡੀਓ ਪਾਈ ਸੀ, ਇੱਕ ਭਰਾ ਨੇ ਕਮੈਂਟ ਕੀਤਾ, ਕਹਿੰਦਾ ਬਾਈ ਹਵੇਲੀ, ਕਹਿੰਦਾ ਇਹਨਾਂ ਦੇ ਭਟੂਰਿਆਂ ਕੋਲ ਉੱਥੇ ਚੂਹੇ ਤੁਰੇ ਫਿਰਦੇ ਆ। ਮੈਂ ਕਿਹਾ ਭਰਾ, ਉਹਦੇ ਨਾਲ ਵੱਧ ਚੂਹੇ ਮੇਰੇ ਘਰ ਵਾਲੇ ਦੇ ਢਿੱਡ 'ਚ ਤੁਰੇ ਫਿਰਦੇ ਆ।
ਕੀ ਆ?
ਆਹੋ, ਸਹੀ ਗੱਲ ਆ। ਉਹਦੇ ਨਾਲ ਵੱਧ ਚੂਹੇ ਇਹਦੇ ਢਿੱਡ 'ਚ ਤੁਰੇ ਫਿਰਦੇ ਆ, ਜਿੰਨਾ ਤੁਸੀਂ ਕਮੈਂਟ ਕਰਕੇ ਕਹਿ ਰਹੇ ਹੋ।
ਮੈਂ ਕੀ ਕਰਾਂ, ਦੌੜਦੇ ਚੂਹੇ ਫਿਰ ਕਹਿੰਦੇ ਖਾ ਕੁਛ ਖਾ।
ਤੂੰ ਆਪ ਹੀ ਤਾਂ ਕਹਿਣਾ ਬਾਹੂ ਮੇਰੇ ਢਿੱਡ 'ਚ ਚੂਹੇ ਨੱਚ ਰਿਹਾ, ਕੁਝ ਖਵਾ ਦੋ।
ਤੇ ਨੱਚਦੇ ਆ ਤਾਂ ਹੀ ਕਹਿੰਦੀ ਆ ਖਵਾਉਣ ਨੂੰ।
ਚਲੋ ਗਾਇਸ, ਲੈ ਲਈਏ ਯਾਰ ਇਹਨਾਂ ਨੂੰ ਖਾਣ ਪੀਣ ਨੂੰ। ਮਸਤੀ ਮਜ਼ਾਕ ਬਹੁਤ ਹੋ ਗਿਆ, ਹੁਣ ਸੀਰੀਅਸਲੀ ਭੁੱਖ ਲੱਗ ਰਹੀ ਆ। ਕੀ ਖਾਣਾ ਪ੍ਰੀਤ?
ਸਾਰੀ ਦੁਕਾਨ ਚੱਕ ਲਿਓ। ਕੁਰਕੁਰੇ ਲੇਸ ਲਿਆਓ, ਕੋਲਡ ਡਰਿੰਕ ਲੈ ਆਇਓ।
ਚਲੋ ਗਾਇਸ, ਲਿਆ ਦਈਏ ਇਹਨਾਂ ਨੂੰ ਖਾਣ ਪੀਣ ਨੂੰ ਕੁਛ। ਉਹਦੇ ਕੋਲ ਦੇਖਦੇ ਆ ਕੀ ਕੀ ਆ। ਜੋ ਰਾਸ਼ਨ ਪਾਣੀ ਲੈ ਤਾਂ ਇਹਨਾਂ ਨੂੰ, ਹੁਣ ਖਾਂਦੇ ਜਾਣਗੇ। ਲੋ ਨਜ਼ਾਰੇ ਖਾਂਦੇ ਪੀਂਦੇ ਜਾਓ।
ਗਿਆ ਏ ਕਿੱਥੇ ਆ?
ਹੋਰ ਉਹ ਪਿੱਛੇ ਲਿਫਾਫਾ ਭਰਤਾ ਤੁਹਾਨੂੰ।
ਤੁਸੀਂ ਪਹਿਲਾਂ ਮੈਨੂੰ ਫੜਾਉਣਾ ਸੀ ਨਾ।
ਉਹ
ਮੈਨੂੰ ਕੁਰਕੁਰੇ।
ਸਾਰਾ ਕੁਝ ਹੀ ਆ। ਮੈਨੂੰ ਦਾਲ ਦੇ ਦਿਓ ਤੇ ਲੇਸ ਦੇ ਦਿਓ ਬਸ, ਮੈਂ ਪੈਗ ਲਾ ਲਵਾਂ।
ਹੁਣ ਤੁਸੀਂ ਗੱਡੀ 'ਚ ਪੈਗ ਵੀ ਲਾਣਾ?
ਤੇ ਕੀ ਕਰਨਾ ਫਿਰ ਹੁਣ? ਉਹ ਸ਼ਾਮ ਨੂੰ ਰਾਤ ਨੂੰ ਘਰੇ ਪਹੁੰਚਣਾ ਵਾ ਤੇ ਉਹਨੀ ਨੂੰ ਫਿਰ ਪੀਂਦੇ ਪੂੰਦੇ ਖਾਂਦੇ ਪੀਂਦੇ ਜਾਵਾਂਗੇ ਨਜ਼ਾਰੇ ਨਾਲ।
ਘਰੇ ਜਾ ਕੇ ਲਾ ਲਿਓ ਨਾ, ਗੱਡੀ ਡਰਾਈਵ ਕਰਨੀ ਆ ਤੁਸੀਂ।
ਅੱਛਾ ਚੱਲ ਠੀਕ ਆ, ਘਰ ਜਾ ਕੇ ਲਾ ਲਾਂਗੇ ਭਾਈ। ਤੇਰੀ ਗੱਲ ਨਹੀਂ ਮੈਂ ਮੋੜਦਾ ਮੋਟਿਆ, ਕਿਉਂਕਿ ਥੋੜੀ ਚੀਜ਼ ਨਾਲ ਇਹਨਾਂ ਦਾ ਬਣਦਾ ਨਹੀਂ ਕੁਛ ਵੀ। ਫਿਰ ਦੋਸਤੋ ਫਿਰ ਇਹਨਾਂ ਨੇ ਥੋੜੀ ਦੇਰ ਨੂੰ ਕਹਿ ਦੇਣਾ ਸੀਗਾ ਰੋਕੋ ਕਿਤੇ। ਮੈਂ ਕਿਹਾ ਇੱਕ ਵਾਰੀ ਇਕੱਠੇ ਹੀ ਲਿਆ ਦਿੰਦਾ ਵਾ, ਹੁਣ ਖਾਂਦੇ ਹੀ ਜਾਣਗੇ।
ਰੋਟੀ ਰਾਟੀ ਤਾਂ ਖਾਣੀ ਆ ਅਸੀਂ, ਇਹਨਾਂ ਨਾਲ ਥੋੜਾ ਢਿੱਡ ਭਰਨਾ ਵਾ।
ਰੋਟੀ ਨਹੀਂ ਹੁਣ ਮਿਲਣੀ, ਇਹਨਾਂ ਨਾਲ ਹੀ ਢਿੱਡ ਭਰਨਾ ਹੁਣ। ਰੋਟੀ ਰਾਟੀ ਨਹੀਂ ਜੇ ਮਿਲਣੀ। ਇੰਨੇ ਵਾਰੇ 5-5 6-6 ਪੈਕਟ ਤੁਹਾਨੂੰ ਲੇਜ਼ਾਂ ਦੇ ਲਿਆ ਤੇ ਇੱਕ ਇੱਕ ਜਾਣੇ ਨੂੰ, ਹੋਰ ਤੁਹਾਨੂੰ ਕੀ ਲੈ ਦੇਵਾਂ?
ਹਲੋ, ਤੇ ਘਰੇ ਜਾ ਕੇ ਕਿਉਂ ਨਾ ਰੋਟੀ ਬਣਾਓ, ਥੱਕੇ ਦੇ ਆ।
ਲੋ ਵੀ ਮਿੱਤਰੋ, ਜਲੰਧਰ ਪਹੁੰਚ ਗਏ ਆ।
ਹਵੇਲੀ ਰੁਕੇਂਗੇ ਅਬ ਹਮ।
ਇੰਨਾ ਕੁਝ ਖਾ ਪੀ ਲਿਆ ਵਾ, ਹੁਣ ਹਵੇਲੀ ਵੀ ਰੁਕਣਾ ਵਾ। ਹੈਂ
ਹਲੇ ਤਾਂ ਅੱਗੇ ਵੀ ਰੁਕਣਾ ਏ।
ਮੇਰਾ ਕੱਦੂ ਹੀ ਆ ਦੋਸਤੋ, ਏਦਾਂ ਹੀ ਬਸ ਹਾਸੇ ਮਜ਼ਾਕ ਕਰਕੇ ਅੱਧੀ ਜ਼ਿੰਦਗੀ ਕੱਟਦੀ ਆ, ਅੱਧੀ ਵੀ ਐਂ ਕੱਟ ਦੇਣੀ ਆ ਆਪਾਂ।
ਖਾਏਗਾ ਪੀਏਗਾ ਐਸ਼ ਕਰੇਗਾ।
ਮੋਟਾ ਹੋਏਗਾ ਹੋਰ ਕਿਆ। ਪ੍ਰੀਤ ਹਵੇਲੀ ਕੀ ਕਰਨਾ? ਮੈਂ ਕਹਿੰਦਾ ਚੱਲੀਏ ਸਿੱਧਾ ਹੀ ਯਾਰ।
ਨਹੀਂ ਜਾਣਾ ਵਾ,
ਕੀ ਕਰਨਾ ਵਾ?
ਜਾਣਾ ਮੈਂ।
ਖਾ ਪੀ ਕੇ ਤਾਂ ਆਇਆ ਤੂੰ ਹੁਣ ਰਸਤੇ 'ਚ ਵੀ,
ਨਾਲੇ ਉਹ ਤਾਂ ਹਲਕਾ ਫੁਲਕਾ ਸੀ।
ਨਾਲੇ ਭਾਰਾ ਸ਼ਾਰਾ ਖਾਣਾ ਵਾ। ਪਹੁੰਚ ਗਏ ਹਵੇਲੀ।
ਚਲੋ ਤਾਰੋ ਬੈਲਟ ਬੁਲਟ, ਢਿੱਡ ਨੂੰ ਹਲਕਾ ਕਰੋ।
ਨਾ ਬੈਲਟ ਤਾਰਦੀ ਆ ਕੁੜੀ ਨੇ ਪਹਿਲਾਂ ਹੀ, ਢਿੱਡ ਕਹਿੰਦੀ ਹਲਕਾ ਕਰ ਲਵਾਂ, ਪਜਾਮਾ ਵੀ ਢਿੱਲਾ ਕਰ ਲਾ ਪ੍ਰੀਤ, ਫੇਰ ਹੀ ਨਜ਼ਾਰਾ ਆਣਾ ਵਾ ਖਾਣ ਦਾ ਤੈਨੂੰ। ਹਾਂ
ਪਜਾਮਾ ਢਿੱਲਾ ਹੀ। ਜੱਟ ਦਾ ਪਜਾਮਾ ਥੋੜਾ ਢਿੱਲਾ ਹੋ ਗਿਆ ਜੱਟੀ ਦਾ।
ਲੋ ਬਾਈ ਜੀ, ਪਹੁੰਚਿਆ ਨਾ ਹਵੇਲੀ। ਪਹਿਲਾਂ ਪੀਨੇ ਆ ਕੌਫੀ। ਕੌਫੀ ਆਪਣੀ ਆ ਗਈ ਆ। ਉਰੇ ਖਾਣਾ ਜਾਂ ਕੀ ਕਰਨਾ?
ਸਹੀ ਫੂਡ ਖਾਵਾਂਗੇ।
ਕਹਿੰਦੇ ਈਸਟਵੁੱਡ ਖਾਣਾ ਅੱਜ, ਹਵੇਲੀ ਨਹੀਂ ਖਾਣਾ ਹੈਗਾ। ਉਰੇ ਖਾ ਲਓ।
ਨਹੀਂ, ਹਮ ਹਰ ਵਾਰੀ ਸੇਮ ਸੇਮ ਖਾ ਕੇ ਬੋਰ ਹੋ ਜਾਂਦੇ ਆ, ਸੇਮ।
ਸੇਮ ਚੀਜ਼ ਕਹਿੰਦੀ ਖਾ ਖਾ ਕੇ ਬੋਰ ਹੋ ਗਿਆ, ਹਰ ਵਾਰੀ ਹਵੇਲੀ ਖਾਂਦੇ ਆ।
Same place.
ਦੇ ਕਿੰਨੇ ਲੋਕੀ ਖਾਂਦੇ ਹੀ ਪਏ ਆ, ਤੈਨੂੰ ਖਾਣ ਨੂੰ ਕੀ ਆ?
ਅਸੀਂ ਪਰ ਹਮੇਸ਼ਾ ਉਰੇ ਰੁਕਦੇ ਆ ਨਾ।
ਇਹ ਘਰੇ ਲੈ ਕੇ ਜਾਣੀ ਆ ਤੂੰ? ਹਾਂ।
ਹੋਰ ਪਾਵਾਂ?
ਨਹੀਂ, ਬਹੁਤ ਆ, ਬਹੁਤ ਆ।
ਸਾਡੇ ਪੰਜਾਬੀ ਆ, ਮਿੱਠਾ ਜ਼ਿਆਦਾ ਖਾਂਦੇ। ਇੱਥੇ ਆ ਸਟਾਰਬਕ ਗਿਆ ਕਾਫੀ ਪੀਣ ਤੇ ਉੱਥੇ ਕਹਿੰਦਾ ਮੈਂ 5-6 ਪਾਊਚ ਤੇ ਉਹ ਚੀਨੀ ਦੇ ਹੀ ਪਾ ਲਏ।
ਕੌਫੀ ਕਾਫੀ ਪੀ ਲਈਏ ਦੋਸਤੋ, ਕੌਫੀ ਪੀ ਕੇ ਫਿਰ ਚੱਲਦੇ ਆ। ਤੂੰ ਪੀਣੀ ਕੌਫੀ? ਕਹਿੰਦੇ ਈਸਟਵੁੱਡ ਹੀ ਖਾਣਾ ਅਸੀਂ, ਉਰੇ ਨਹੀਂ ਖਾਣਾ ਅੱਜ। ਈਸਟਵੁੱਡ ਖਾਣਾ। ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ ਹੁੰਦਾ, ਮੁੜ ਕੇ ਉੱਥੋਂ ਵੀ ਨਾ ਮਿਲੇ, ਇੱਥੋਂ ਵੀ ਰਹਿ ਜਾਏ।
ਲੈਪੀਨੋਸ ਤੇ ਮੈਕਡੀ ਦਾ ਹੈਗਾ ਹੀ ਆ।
ਜਵਾਕਾਂ ਨੂੰ ਇਹ ਪੈਸੇ ਵਾਹਵਾ ਇਕੱਠੇ ਹੋਏ ਆ ਵੀ ਖਰਚਣਗੇ ਇਹ, ਹਨਾ? ਬਾਂਡਿਓਂ ਆਏ ਆ ਪੈਸੇ, ਪਿਆਰ ਇਕੱਠਾ ਕਰਕੇ ਲੈ ਕੇ ਆਏ ਹੋ, ਖਵਾਓ।
ਅਸੀਂ ਆਪਣੀ ਸੇਵਿੰਗਸ ਕੀਤੀ ਹੋਈ ਹੈ, ਅਸੀਂ ਆਪਣੀ ਸ਼ਾਪਿੰਗ ਕਰਾਂਗੇ।
ਸ਼ਾਪਿੰਗ ਕਰਾਂਗੇ।
ਮਨਾਲੀ।
ਹਾਂ, ਤੁਹਾਡੀ ਸੇਵਿੰਗ ਸੇਵਿੰਗ ਆ, ਸਾਡਾ ਕੁਝ ਨਹੀਂ ਹੈ।
ਅਸੀਂ ਮਨਾਲੀ ਵਗੈਰਾ ਘੁੰਮਣ ਜਾਵਾਂਗੇ ਨਾ।
ਮਨਾਲੀ ਘੁੰਮਣ ਜਾਵਾਂਗੇ। ਹਵੇਲੀ ਰਸ਼ ਪੈਣ ਲੱਗ ਗਿਆ, ਨਿਕਲ ਜੋ, ਨਿਕਲ ਜੋ, ਹੋਰ ਮੋਟਾ ਉਰੇ ਫਟ ਜਾਵੇ। ਗੁੱਸਾ ਆ ਗਿਆ।
ਤੁਹਾਡੇ ਤੇ ਮੈਂ ਫਟਣਾ। ਅਸੀਂ ਤੁਹਾਨੂੰ ਸਾਰੀ ਹਵੇਲੀ ਲੱਭ ਲਿਆ।
ਚਲੋ, ਹਵੇਲੀ ਪੂਰੀ ਮौज ਮਸਤੀ ਕਰ ਲਈ ਆ ਤੇ ਹੁਣ ਆਪਾਂ ਨਿਕਲਣ ਲੱਗੇ ਆ ਹਵੇਲੀ ਤੋਂ। ਕਿੱਥੇ? ਈਸਟਵੁੱਡ। ਕਹਿੰਦੀ ਬਹੁਤ ਸੋਹਣੀ ਮਾਰਕੀਟ ਆ। ਹੁਣ ਹਵੇਲੀ ਤੋਂ ਨਿਕਲਣ ਲੱਗੇ ਆ।
ਗੱਲ ਸੁਣੋ ਮੇਰੀ ਧਿਆਨ ਨਾਲ।
ਹਾਂ।
ਆਪਣੀ ਪ੍ਰੀਤ ਜੀ ਨੂੰ ਬਚਾ ਕੇ, ਇਹ ਨਾ ਇਹ ਕਹਿਣ ਕਿ ਮੈਨੂੰ ਆਹ ਦਵਾ ਦਿਓ, ਆਹ ਦਵਾ ਦਿਓ।
ਪ੍ਰੀਤ ਨੂੰ ਲੈ ਕੇ ਨਹੀਂ ਜਾਣਾ, ਪ੍ਰੀਤ ਨੂੰ ਗੱਡੀ 'ਚ ਬਿਠਾ ਕੇ ਜਾਵਾਂਗੇ ਆਪਾਂ। ਲੋ ਗਾਇਸ, ਨਿਕਲ ਪਏ ਹਵੇਲੀ ਤੋਂ, ਬਾਏ ਬਾਏ ਹਵੇਲੀ। ਸਾਰੇ ਜਾਣਿਆਂ ਨੇ ਬਹੁਤ ਮਸਤੀ ਕੀਤੀ ਹਵੇਲੀ, ਪੂਰੀ ਮौज ਮਸਤੀ ਕੀਤੀ ਆ।
ਸਹੀ ਗੱਲ।
ਹਾਂ, ਪੂਰੀ ਖੱਪ ਪਾਈ ਪ੍ਰੀਤ ਨੇ, ਤੁਹਾਨੂੰ Vlog ਦੇ ਵਿੱਚ ਦੇਖ ਹੀ ਲਿਆ ਹੋਣਾ ਤੁਸੀਂ।
ਸਹੀ ਹੈ।
ਬਹੁਤ ਖੱਪ ਕੀਤੀ ਆ ਪ੍ਰੀਤ ਨੇ, ਉਹਦੇ ਸਾਰੇ ਸ਼ਾਰਟਸ ਆਉਗੇ।
ਜਦੋਂ ਇਹ ਮੈਂ ਪਜਾਮਾ ਪਾਉਂਦੀ ਆ ਨਾ, ਉਹਨੇ ਮੈਨੂੰ ਖੱਪ ਆ ਹੀ ਜਾਂਦੀ ਹੈ, ਪਤਾ ਨਹੀਂ ਕਿਉਂ।
ਆ ਪਜਾਮੇ ਨਾਲ ਖੱਪ ਆਉਂਦੀ ਆ ਤੈਨੂੰ।